ਕਰਹਾਲੀ ਗੁੱਗਾ ਮਾੜੀ ਤੇ ਪੀਰ ਤੋੜੇ ਦੁੱਖ ਆ ਕੇ, ਕਰਹਾਲੀ ਗੁੱਗਾ ਮਾੜੀ ਤੇ ਪੀਰ ਤੋੜੇ ਦੁੱਖ ਆ ਕੇ।
ਓ ਕਲਯੁਗ ਦਾ ਹੈ ਟਾਈਮ ਭਰਾਵੋ, ਬਚ ਬਚ ਚੱਲਣਾ ਪੈਂਦਾ।
ਕਲਯੁਗ ਦਾ ਹੈ ਟਾਈਮ ਭਰਾਵੋ, ਬਚ ਬਚ ਚੱਲਣਾ ਪੈਂਦਾ।
ਓ ਜੋ ਵੀ ਲੱਗ ਜੇ ਸੰਤ ਸ਼ਰਨ ਵੇ, ਉਹੀ ਓ ਚੰਗਾ ਰਹਿੰਦਾ।
ਬਈ ਜੋ ਵੀ ਲੱਗ ਜੇ ਸੰਤ ਸ਼ਰਨ ਮੇ, ਉਹੀਓ ਚੰਗਾ ਰਹਿੰਦਾ।
ਓ ਭੋਰਾ ਵੀ ਮੈਂ ਝੂਠ ਨਾ ਕਹਿੰਦਾ, ਭੋਰਾ ਵੀ ਮੈਂ ਝੂਠ ਨਾ ਕਹਿੰਦਾ, ਜਾਊਂ ਸੱਚ ਸੁਣਾ ਕੇ ਕਰ।
ਕਰਹਾਲੀ ਗੁੱਗਾ ਮਾੜੀ ਤੇ ਪੀਰ ਤੋੜੇ ਦੁੱਖ ਆ ਕੇ, ਕਰਹਾਲੀ ਗੁੱਗਾ ਮਾੜੀ ਤੇ ਪੀਰ ਤੋੜੇ ਦੁੱਖ ਆ ਕੇ।
ਓ ਜਿਨ੍ਹਾਂ ਨੂੰ ਜੀ ਡਾਕਟਰ ਕਹਿੰਦੇ, ਇਹ ਨਹੀਂ ਬਚਦਾ ਲੈ ਜੋ।
ਓ ਜਿਨ੍ਹਾਂ ਨੂੰ ਜੀ ਡਾਕਟਰ ਕਹਿੰਦੇ, ਇਹ ਨਹੀਂ ਬਚਦਾ ਲੈ ਜੋ।
ਓ ਬਾਬਾ ਜੀ ਫਿਰ ਬਣਨ ਸਹਾਰਾ, ਕਹਿੰਦੇ ਭਾਈ ਬਹਿ ਜੋ।
ਓ ਜਿਨ੍ਹਾਂ ਨੂੰ ਫਿਰ ਡਾਕਟਰ ਕਹਿੰਦੇ, ਇਹ ਨਹੀਂ ਬਚਦਾ ਲੈ ਜੋ, ਬਾਬਾ ਜੀ ਫਿਰ ਬਣਨ ਸਹਾਰਾ, ਕਹਿੰਦੇ ਭਾਈ ਬਹਿ ਜੋ।
ਓ ਸਭ ਰੋਗਾਂ ਦਾ ਨਾਸ਼ ਬਣਾਉਂਦੇ, ਹਾਂ ਸਭ ਰੋਗਾਂ ਦਾ ਨਾਸ਼ ਬਣਾਉਂਦੇ, ਆਪ ਹਥੌਲਾ ਪਾ ਕੇ ਕਰ।
ਕਰਹਾਲੀ ਗੁੱਗਾ ਮਾੜੀ ਤੇ ਪੀਰ ਤੋੜੇ ਦੁੱਖ ਆ ਕੇ, ਕਰਹਾਲੀ ਗੁੱਗਾ ਮਾੜੀ ਤੇ ਪੀਰ ਤੋੜੇ ਦੁੱਖ ਆ ਕੇ।
ਓ ਦਿੱਲੀ ਜਲੰਧਰ ਚੰਡੀਗੜ੍ਹ ਤੇ ਕੀ ਪੰਜਾਬ ਹਰਿਆਣਾ।
ਓਏ ਦਿੱਲੀ ਜਲੰਧਰ ਚੰਡੀਗੜ੍ਹ ਤੇ ਕੀ ਪੰਜਾਬ ਹਰਿਆਣਾ।
ਓ ਦੁੱਖ ਟੁੱਟਦੇ ਇੱਥੇ ਆ ਕੇ ਧੰਨ ਪੀਰ ਦਾ ਭਾਣਾ।
ਬਈ ਦੁੱਖ ਟੁੱਟਦੇ ਇੱਥੇ ਆ ਕੇ ਧੰਨ ਪੀਰ ਦਾ ਬਾਣਾ।
ਓ ਚੰਗਾ ਭਲਾ ਜੱਟ ਸੰਤ ਬਣਾਤਾ, ਚੰਗਾ ਭਲਾ ਜੱਟ ਸਾਧ ਬਣਾਤਾ, ਲੀਲਾ ਆਪ ਰਚਾ ਕੇ ਕਰ।
ਹਾਂ, ਕਰਹਾਲੀ ਗੁੱਗਾ ਮਾੜੀ ਤੇ ਪੀਰ ਤੋੜੇ ਦੁੱਖ ਆ ਕੇ, ਕਰਹਾਲੀ ਗੁੱਗਾ ਮਾੜੀ ਤੇ ਪੀਰ ਤੋੜੇ ਦੁੱਖ ਆ ਕੇ।
ਓ ਬਾਬਾ ਜੀ ਅਜਮੇਰ ਰੋਡਾ ਜੀ ਉੱਚੀ ਪਦਵੀ ਪਾ ਗਏ।
ਓ ਬਾਬਾ ਜੀ ਅਜਮੇਰ ਰੋਡਾ ਜੀ ਉੱਚੀ ਪਦਵੀ ਪਾ ਗਏ।
ਓ ਸੇਵਾ ਕਰਕੇ ਪੀਰ ਦੇ ਚਰਨਾਂ ਦੇ ਵਿੱਚ ਜਗ੍ਹਾ ਬਣਾ ਗਏ।
ਓ ਬਾਬਾ ਜੀ ਅਜਮੇਰ ਰੋਡਾ ਜੀ ਉੱਚੀ ਪਦਵੀ ਪਾ ਗਏ, ਚਰਨਾਂ ਦੇ ਵਿੱਚ ਜਗ੍ਹਾ ਬਣਾ ਕੇ, ਚਰਨੀ ਜਗ੍ਹਾ ਬਣਾ ਗਏ।
ਹੋ ਗਏ ਬਾਬਾ ਬਲਕਾਰ ਸਿੰਘ ਨੂੰ, ਗਏ ਬਾਬਾ ਬਲਕਾਰ ਸਿੰਘ ਨੂੰ ਆਪਣੀ ਸੇਵਾ ਸਮਾ ਕੇ ਕਰਹਾਲੀ।
ਹਾਂ, ਕਰਹਾਲੀ ਗੁੱਗਾ ਮਾੜੀ ਤੇ ਪੀਰ ਤੋੜੇ ਦੁੱਖ ਆ ਕੇ, ਕਰਹਾਲੀ ਗੁੱਗਾ ਮਾੜੀ ਤੇ ਪੀਰ ਤੋੜੇ ਦੁੱਖ ਆ ਕੇ।
ਓ ਬਾਬਾ ਜੀ ਪ੍ਰਕਾਸ਼ ਸਿੰਘ ਜੀ ਪੱਕਾ ਇੱਥੇ ਸਮਈਆ।
ਓ ਬਾਬਾ ਜੀ ਪ੍ਰਕਾਸ਼ ਸਿੰਘ ਜੀ ਪੱਕਾ ਇੱਥੇ ਸਮਈਆ,
ਹੋ ਨਾਲੇ ਉਹਨਾਂ ਦੇ ਪੁੱਤ ਤੇ ਪੋਤਾ ਬਾਲੇ ਸੋਹਣੇ ਗਵਈਆ।
ਓਏ ਨਾਲੇ ਉਹਨਾਂ ਦੇ ਪੁੱਤ ਤੇ ਪੋਤਾ ਬਾਲੇ ਸੋਹਣੇ ਗਵਈਆ।
ਓ ਮਿੱਠਾ ਬੋਲਣ ਵਿੱਚ ਸੁਰਾਂ ਦੇ, ਮਿੱਠਾ ਬੋਲਣ ਵਿੱਚ ਸੁਰਾਂ ਦੇ, ਡਮਰੂ ਮਦਰ ਵਜਾ ਕੇ ਕਰਹਾਲੀ।
ਠੀਕ ਕਰਹਾਲੀ ਗੁੱਗਾ ਮਾੜੀ ਤੇ ਪੀਰ ਤੋੜੇ ਦੁੱਖ ਆ ਕੇ, ਕਰਹਾਲੀ ਗੁੱਗਾ ਮਾੜੀ ਤੇ ਪੀਰ ਤੋੜੇ ਦੁੱਖ ਆ ਕੇ।
ਓ ਰਾਮ ਕਲਾਰਾ ਜਥਾ ਕਵਿਸ਼ਰੀ ਤੇ ਰਾਮਪਾਲ ਹੈ ਸਾਥੀ।
ਓ ਰਾਮ ਕਲਾ ਰਾਜ ਥਾਕ ਵਿਸਰੀ ਤੇਰਾ ਪਾਲਾ ਸਾਥੀ,
ਹੋ ਜੈ ਰਾਮ ਤੇ ਕੇਸ਼ਵ ਦੋਨੋਂ ਪੜ ਕੇ ਗਾਉਂਦੇ ਕਾਪੀ।
ਓਏ ਜੈ ਰਾਮ ਤੇ ਕੇਸ਼ਵ ਨੰਦ ਦਾ ਪੜ ਕੇ ਗਾਉਂਦੇ ਕਾਪੀ।
ਆਓ ਬੰਟੀ ਬਾਈ ਦੇ ਰਾਜ ਸਾਊਂਡ ਤੇ, ਬੰਟੀ ਬਾਈ ਦੇ ਰਾਜ ਸਾਊਂਡ ਤੇ ਅੱਕਦੇ ਨਹੀਂ ਉਹ ਗਾ ਕੇ ਕਰਹਾਲੀ।
ਠੀਕ ਕਰਹਾਲੀ ਗੁੱਗਾ ਮਾੜੀ ਤੇ ਪੀਰ ਤੋੜੇ ਦੁੱਖ ਆ ਕੇ, ਕਰਹਾਲੀ ਗੁੱਗਾ ਮਾੜੀ ਤੇ ਪੀਰ ਤੋੜੇ ਦੁੱਖ ਆ ਕੇ।
ਕਰਹਾਲੀ ਗੁੱਗਾ ਮਾੜੀ ਤੇ ਪੀਰ ਤੋੜੇ ਦੁੱਖ ਆ ਕੇ।
ਸੰਤ ਸਵਾਮੀ ਸੰਤ ਬਾਬਾ ਬਲਕਾਰ ਸਿੰਘ ਜੀ ਮਹਾਰਾਜ ਆਪਣੇ ਕਵੀਆਂ ਨੂੰ ਮਾਨ ਭੇਜ ਗਏ ਜੀ। ਬਾਬਾ ਜੀ ਨੂੰ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਪ੍ਰਮਾਤਮਾ ਫਤਿਹ ਬਖਸ਼ੇ। ਬਾਬਾ ਲੱਖੀ ਨਾਥ ਜੀ ਮਹਾਰਾਜ, ਉਹਨਾਂ ਦੇ ਚਰਨ ਸੇਵਕ ਬਾਬਾ ਸੋਨੀ ਜੀ, ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਨ, 100 ਲੱਖ ਦਾ ਬੜਾ, 100 ਲੱਖ ਦਾ ਬੜਾ। ਬਾਬਾ ਮੇਜਰ ਸਿੰਘ ਜੀ, ਬਾਬਾ ਮੇਜਰ ਸਿੰਘ ਜੀ ਖੰਭੇੜੇ ਵਾਲੇ ਜਿਹੜੇ ਇੱਥੇ ਸੇਵਾ ਕਰ ਰਹੇ ਨੇ, ਉਹਨਾਂ ਵੱਲੋਂ ਵੀ ਕਵੀਆਂ ਨੂੰ ਮਾਣ ਭੇਜਿਆ। ਪਰਮਾਤਮਾ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਪੱਤਰਕਾਰ ਵੀਰਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਧਾਲੀਵਾਲ ਸਾਹਿਬ ਸੋਨੂੰ ਵੀ ਰੱਬ ਚੜ੍ਹਦੀ ਕਲਾ 'ਚ ਰੱਖੇ। ਲੈ ਹੁਣ ਕਿਉਂਕਿ ਤੁਹਾਡਾ ਸਮਾਂ ਨਹੀਂ ਜ਼ਿਆਦਾ ਲੈਣਾ, ਇੱਕੇ ਸ਼ਬਦ ਹੋਰ ਬੋਲਾਂਗੇ। ਉਹ ਕਿਹੜਾ ਬੋਲਾਂਗੇ?
ਮਾੜੀ ਵਿੱਚ ਰੱਬ ਬੋਲਦਾ, ਕਦੇ ਦੇਖ ਕਰਹਾਲੀ ਸਾਹਿਬ ਆ ਕੇ, ਕਦੇ ਕਰਹਾਲੀ ਸਾਹਿਬ ਆ ਕੇ ਤਾਂ ਦੇਖ ਲੈ। ਸ਼ੂਗਰ ਵਾਲੇ ਲੋਕ ਠੀਕ ਹੁੰਦੇ ਨੇ, ਸਰੀਏ ਵਾਲੇ ਲੋਕ ਠੀਕ ਹੁੰਦੇ ਨੇ। ਮੇਰਾ ਵੀਰ ਵੀਰਬਲ ਸਿੰਘ ਜੀ, ਪੰਜਾਬ ਦੀ ਮਿੱਠੀ ਕੋਇਲ ਆਵਾਜ਼, ਇਹ ਵੀ ਬਾਅਦ ਚ ਗਾਉਣਗੇ, ਬੜੀ ਸੋਹਣੀ ਆਵਾਜ਼ ਹੈ। ਉਹਨਾਂ ਵੱਲੋਂ ਆਪਣੇ ਕਵੀਆਂ ਨੂੰ 50 ਲੱਖ ਦਾ ਬੜੇ ਮਾਨ ਭੇਜਿਆ। ਤੇ ਬਾਪੂ ਜਿਹੜੇ ਪੰਡਤ ਜੀ ਨੇ, ਕਾਲਾ ਰਾਮ ਜੀ ਬ੍ਰਾਹਮਣ ਦੇਵਤਾ, 4 ਵਜੇ ਅੰਮ੍ਰਿਤ ਵੇਲੇ ਇੱਥੇ ਇਸ਼ਨਾਨ ਕਰਾਉਣ ਆਉਂਦੇ ਨੇ ਗੁਰੂਆਂ ਪੀਰਾਂ ਨੂੰ ਬ੍ਰਾਹਮਣ ਦੇਵਤੇ, ਉਹਨਾਂ ਵੱਲੋਂ ਕਵੀਆਂ ਨੂੰ ਮਾਨ ਭੇਜਿਆ। ਪਰਮਾਤਮਾ ਚੜ੍ਹਦੀ ਕਲਾ, ਹਰ ਮੈਦਾਨ ਫਤਿਹ। ਗੁਰਸਾਹਿਬ ਸਿੰਘ ਜੀ ਬਹੁਤ ਸੋਹਣਾ ਘਿਓ ਵੇਚਦੇ ਨੇ, ਦੇਸੀ ਘਿਓ ਵੇਚਦੇ ਨੇ, ਇਹਨਾਂ ਵੱਲੋਂ ਬਹੁਤ ਸਾਰਾ ਕਵੀਆਂ ਨੂੰ ਮਾਣ ਭੇਜਿਆ। ਪਰਮਾਤਮਾ ਚੜ੍ਹਦੀ ਕਲਾ ਰੱਖੇ, ਲੰਗਰਾਂ 'ਚ ਦਾਨ ਪਾ ਕੇ ਹਰ ਮੈਦਾਨ ਫਤਿਹ ਬਖਸ਼ੇ। ਜਿਨ੍ਹਾਂ ਨੇ ਮੂਵੀ ਬਣਾਉਣੀ ਆ ਉਹ ਤਾਂ ਹੁਣ ਆ ਜਾਓ, ਜਿਨ੍ਹਾਂ ਨੇ ਨਹੀਂ ਬਣਾਉਣੀ ਉਹ ਤੁਹਾਡੀ ਮਰਜ਼ੀ ਹੈ। ਮਾਤਾ ਜੀ ਵੱਲੋਂ 50 ਰੁਪਏ ਆਪਣੇ ਕਵੀਆਂ ਨੂੰ ਮਾਨ। ਮਹਾ ਕਲਿਆਣ, ਖੁਸ਼ੀ ਰਹੇ ਭਗਵਾਨ। ਲੈ ਵੀਰਾਂ ਤੋਂ ਸ਼ਬਦ ਸੁਣੋ, ਪੰਜਾਬ ਦੀ ਮਿੱਠੀ ਤੇ ਕੋਇਲ ਆਵਾਜ਼, ਜੈ ਰਾਮ ਕੇਸ਼ਵ ਨੰਦ ਰਾਮਪਾਲ ਵੱਡੀ ਉਠੋਈ, ਕਵੀਸ਼ਰ ਜਥਾ ਰਾਮ ਸਿੰਘ ਕਲਾਰਾ, ਤੁਹਾਡੇ ਚਰਨਾਂ ਦੇ ਵਿੱਚ ਮਹਿੰਗੇ ਸ਼ਬਦ ਧਿਆਨ ਨਾਲ ਸੁਣਿਓ ਵੀ ਕਰਹਾਲੀ ਸਾਹਿਬ ਅਕਾਲ ਪੁਰਖ ਦੀ ਬ੍ਰਹਮ ਸ਼ਕਤੀ ਹੈ, ਬ੍ਰਹਮ ਸ਼ਕਤੀ ਬਣੀ ਰਹੂਗੀ। ਜਿੱਥੇ ਸਤਿਗੁਰੂ ਰਸਾਇਣਗਿਰੀ ਜੀ ਮਹਾਰਾਜ, ਸਿੱਧ ਬਾਬਾ ਰਸਾਇਣਗਿਰੀ ਜੀ, ਦੁੱਧਾ ਧਾਰੀ ਮਹਾਰਾਜ, ਦੁੱਧਾ ਧਾਰੀ ਗੁਰਮੁਖੋ ਰਸਾਇਣਗਿਰੀ ਜੀ ਮਹਾਰਾਜ, ਤਿੰਨ ਲੋਕ ਦਾ ਵਾਲੀ, ਤਿੰਨੇ ਸੰਤਾਂ ਮਹਾਪੁਰਸ਼ਾਂ ਦੀ ਜਿਉਂਦਿਆਂ ਦੀ ਸਮਾਧੀ, ਬਾਬਾ ਗੁੱਗਾ ਯਾਰ ਪੀਰ ਮਹਾਰਾਜ ਜਿਉਂਦੇ ਧਰਤੀ ਸਮਾਏ। ਸਿੱਧ ਗੁਰੂ ਗੋਰਖਨਾਥ ਮਹਾਰਾਜ ਦਾ ਕੋਈ ਵੀ ਕਵੀ ਕਹਿ ਨਹੀਂ ਸਕਦਾ ਵੀ ਉਹਦਾ ਅੰਤਕਾਲ ਹੋਇਆ ਨਹੀਂ। ਕਾਲ ਨੂੰ ਜਿੱਤਣ ਵਾਲੇ ਸਿੱਧ ਗੁਰੂ ਗੋਰਖਨਾਥ ਮਹਾਰਾਜ। ਔਰ ਹਿੰਦੂ, ਮੁਸਲਮਾਨ, ਸਿੱਖ, ਈਸਾਈ ਚਾਰੇ ਕੌਮਾਂ ਦੇ ਸਾਡੇ ਬ੍ਰਾਹਮਣ ਦੇਵਤਾ। ਦੇਖੋ ਬ੍ਰਾਹਮਣ ਦੇਵਤੇ ਕਿੰਨੇ ਖੁਸ਼ ਨੇ। ਇੱਧਰ ਬੇਟੀ ਦਾ ਨਾਂ ਦੱਸ ਕੇ ਤੇ ਹੋਰ ਬ੍ਰਾਹਮਣ ਦੇਵਤਾ, ਉਹ ਬੇਟੀ ਦਾ ਨਾਂ ਕੀ ਦੱਸਿਆ ਤੇ ਤੈਨੇ? ਗੁਰਸ਼ਰਨਪ੍ਰੀਤ ਕੌਰ, ਹਾਂ, ਗੁਰਸਿਮਰਨਜੀਤ ਕੌਰ, ਭਰਾ ਦਾ ਨਾਮ ਗੁਰਸਰਨ। ਉਹ ਵੀ ਆਪਣੇ ਕਵੀਆਂ ਨੂੰ ਮਾਨ ਭੇਜ ਗਏ। ਲੈ ਸਮਾਂ ਨਾ ਲਈਏ ਕਿਉਂਕਿ ਪੱਤਰਕਾਰ ਵੀਰਾਂ ਨੇ ਰੋਟੀ ਵੀ ਖਾਣੀ ਹੈ। ਆਪਾਂ ਸ਼ਬਦ ਇੱਕੇ ਬੋਲਾਂਗੇ ਵੀ ਮਾੜੀ ਵਿੱਚ ਰੱਬ ਬੋਲਦਾ। ਮਾੜੀ ਨਹੀਂ ਕਿਹਾ ਜਾਂਦਾ ਇਹਨੂੰ, ਮੈੜੀ ਕਿਹਾ ਜਾਂਦਾ। ਵੈਸੇ ਤਾਂ ਗੁੱਗਾ ਦਰਬਾਰ ਕਹਿਣਾ ਗਾ। ਇਹ ਗੁੱਗਾ ਸਾਹਿਬ ਪੀਰ ਸਾਹਿਬ ਦਾ ਦਰਬਾਰ ਹੈ। ਜਿਹੜੇ ਰਹਿਬਰ ਤੇ ਸੁੱਖਾਂ ਬਾਰ ਆਉਂਦੇ ਨੇ, ਦੁੱਧ ਵਾਲੇ ਨੂੰ ਦੁੱਧ ਮਿਲਦਾ ਹੈ, ਪੁੱਤ ਵਾਲੇ ਨੂੰ ਪੁੱਤ ਮਿਲਦਾ ਹੈ, ਧਨ ਵਾਲੇ ਨੂੰ ਧਨ ਮਿਲਦਾ ਤੇ ਨਾਮ ਵਾਲੇ ਨੂੰ ਨਾਮ ਮਿਲਦਾ, ਚਾਰੇ ਪਦਾਰਥ ਮਿਲਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਚਾਰ ਪਦਾਰਥ ਜੇ ਕੋਈ ਮੰਗੇ, ਸਾਧ ਜਨਾਂ ਕੀ ਸੇਵਾ ਲਾਗੈ। ਵੀਰਾਂ ਤੋਂ ਸੁਣੋ ਮਹਿੰਗੇ ਸ਼ਬਦ ਕਵੀਸ਼ਰ ਜਥਾ ਰਾਮ ਸਿੰਘ ਕਲਾਰਾ, ਜੈ ਰਾਮ ਕੇਸ਼ਵਨੰਦ ਵੱਡੀ ਬਠੋਈ, ਪੰਜਾਬ ਦੀ ਮਿੱਠੀ ਤੇ ਕੋਇਲ ਆਵਾਜ਼, ਸੰਤ ਸਵਾਮੀ ਸੰਤ ਬਾਬਾ ਗੁਰਮੁਖ ਸਿੰਘ ਜੀ ਦਾ ਸ਼੍ਰੋਮਣੀ ਕਵੀਸ਼ਰ ਜਥਾ ਤੁਹਾਡੇ ਚਰਨਾਂ ਵਿੱਚ ਹੈ। ਇਉਂ ਬੇਨਤੀ ਕਰ ਰਹੇ ਜੀ।
ਹੋ ਹਾਂ ਹਾਂ ਹੋ ਮਾੜੀ ਵਿੱਚ ਰੱਬ ਬੋਲਦਾ, ਕਦੇ ਦੇਖ ਕਰਹਾਲੀ ਸਾਹਿਬ ਆ ਕੇ, ਮਾੜੀ ਵਿੱਚ ਰੱਬ ਬੋਲਦਾ।
ਹੋ ਮੇਲਾ ਭਰਿਆ ਹੈ ਵਿੱਚ ਕਰਹਾਲੀ ਦੇ,
ਮੇਲਾ ਭਰਿਆ ਹੈ ਵਿੱਚ ਕਰਹਾਲੀ ਦੇ,
ਤਨ ਧਰਤੀ ਏ ਜਿਹੜੀ ਭਾਗਾਂ ਵਾਲੀ ਦੇ,
ਤਨ ਧਰਤੀ ਹੈ ਜਿਹੜੀ ਭਾਗਾਂ ਵਾਲੀ ਦੇ,
ਦੁੱਖ ਟੁੱਟਦੇ ਨੇ ਸੰਗਤ ਪਿਆਰੀ ਦੇ।
ਦੁੱਖ ਟੁੱਟਦੇ ਨੇ ਸੰਗਤ ਪਿਆਰੀ ਦੇ।
ਓ ਰੱਬ ਦਾ ਕਰਾਵੇ ਮੇਲ ਜੀ, ਦੇਖ ਪੀਰ ਦੇ ਚਰਨ ਹੱਥ ਲਾ ਕੇ, ਮਾੜੀ ਵਿੱਚ ਰੱਬ ਬੋਲਦਾ।
ਕਦੇ ਦੇਖ ਕਰਹਾਲੀ ਸਾਹਿਬ ਆ ਕੇ, ਹੋ ਮਾੜੀ ਵਿੱਚ ਰੱਬ ਬੋਲਦਾ।
ਉਹ ਹੁੰਦਾ ਕੈਂਸਰ ਤੇ ਗਾਠੀਏ ਤੋਂ ਰਾਮ ਜੀ,
ਆਉਂਦਾ ਕੈਂਸਰ, ਆਉਂਦਾ ਕੈਂਸਰ, ਕੈਂਸਰ ਤੇ ਗਠੀਏ ਤੋਂ ਰਾਮ ਜੀ,
ਲਾ ਕੇ ਐਨਕਾਂ ਬਗਾਈਆਂ ਨੇ ਤਮਾਮ ਜੀ।
ਨਾਲੇ ਐਨਕਾਂ ਵਧਾਈਆਂ ਨੇ ਤਮਾਮ ਜੀ,
24 ਘੰਟੇ ਜਿੱਥੇ ਜਪਦੇ ਨੇ ਨਾਮ ਜੀ।
24 ਘੰਟੇ ਰਹਿੰਦੇ ਤਪਦੇ ਮੈਦਾਨ ਜੀ।
ਹੋ ਬਾਬਾ ਬਲਕਾਰ ਸਿੰਘ ਜੀ ਚੱਲੇ ਗੋਰਖੇ ਗੁਰੂ ਨੂੰ ਤੇ ਆ ਕੇ, ਮਾੜੀ ਵਿੱਚ ਰੱਬ ਬੋਲ।
ਮਾੜੀ ਵਿੱਚ ਰੱਬ ਬੋਲਦਾ, ਦੇਖੀ ਗੁੱਗਾ ਮਾੜੀ ਦੇ ਵਿੱਚ ਆ ਕੇ, ਕਰਹਾਲੀ ਵਿੱਚ ਰੱਬ ਵਸਦਾ।
ਹੋ ਵੀਰੇ ਭੈਣਾਂ ਨੂੰ ਜੋ ਪੁੱਤਰ ਪਿਆਰ ਦਾ,
ਵੀਰਾ ਭੈਣਾਂ ਨੂੰ ਦੇ ਪੁੱਤਰ ਪਿਆਰ ਦਾ,
ਜਿਵੇਂ ਫੁੱਲ ਹੋਵੇ ਖਿੜਿਆ ਗੁਲਾਬ ਦਾ।
ਜਿਵੇਂ ਫੁੱਲ ਵੇ ਫੁੱਲ ਵੇ ਫੁੱਲ, ਹਾਂ ਫੁੱਲ ਹੋਵੇ ਖਿੜਿਆ ਗੁਲਾਬ ਦਾ,
ਸੋਹਣਾ ਮੰਦਰ ਹੈ ਬਾਲਾ ਹੀ ਪੰਜਾਬ ਦਾ।
ਸੋਹਣਾ ਮੰਦਰ ਹੈ ਬਾਲਾ ਹੀ ਪੰਜਾਬ ਦਾ।
ਉਹ ਸ਼ਰਧਾ ਦੇ ਨਾਲ ਬੈਠਦੇ ਫਲ ਮਿਲਦਾ ਜੋ ਇੱਥੇ ਜਾਂਦੇ ਆ ਕੇ, ਮਾੜੀ ਵਿੱਚ ਰੱਬ ਬੋਲਦਾ।
ਕਿ ਰੱਬ ਬੋਲਦਾ, ਕਦੇ ਦੇਖ ਕਰਹਾਲੀ ਸਾਹਿਬ ਆ ਕੇ, ਹੋ ਮਾੜੀ ਵਿੱਚ ਰੱਬ ਬੋਲਦਾ।
ਹੋ ਪੰਜ ਚੌਕੀਆਂ ਭਰਨ ਜਿਹੜੇ ਵੀਰ ਜੀ,
ਪੰਜ ਚੌਕੀਆਂ ਭਰਨ ਜਿਹੜੇ ਵੀਰ ਜੀ,
ਰਾਜੀ ਹੁੰਦੇ ਦੁੱਖਾਂ ਵਾਲੇ ਜੋ ਸਰੀਰ ਜੀ।
ਰਾਜੀ ਹੋਮਦੇ, ਰਾਜੀ ਹੋਮਦੇ, ਹੁੰਦੇ ਵਾਲੇ ਦੁੱਖਾਂ ਵਾਲੇ ਜੋ ਸਰੀਰ ਜੀ।
ਨਾਰ ਬੋਲੀ ਹੁੰਦੇ ਜਿੱਥੇ ਇੱਥੇ ਪੀਰ ਜੀ।
ਨਾਰ ਸਿੰਘ ਬੌਰੀ ਦੀ ਪੁੱਛ ਪੀਰ ਜੀ,
ਹੋ ਲਾਲਾਂ ਵਾਲਾ ਕੋਟਲੇ ਵਾਲਾ ਜਿਹੜਾ ਇੱਥੇ ਦੇਖੋ ਬੈਠ ਗਏ ਆ ਕੇ, ਮਾੜੀ ਵਿੱਚ ਰੱਬ ਬੋਲ।
ਮਾੜੀ ਵਿੱਚ ਰੱਬ ਬੋਲਦਾ, ਕਦੇ ਦੇਖ ਕਰਹਾਲੀ ਸਾਹਿਬ ਆ ਕੇ, ਹੋ ਮਾੜੀ ਵਿੱਚ ਰੱਬ ਬੋਲਦਾ।
ਹੋ ਸੱਚੀ ਗੱਲ ਦੱਸੇ ਰਾਮ ਜੋ ਕਲਾਰ ਦਾ,
ਸੱਚੀ ਗੱਲ ਦੱਸੇ ਰਾਮ ਜੋ ਕਲਾਰ ਦਾ,
ਭਲਾ ਹੁੰਦਾ ਕਰਹਾਲੀ ਸੰਸਾਰ ਦਾ।
ਭਲਾ ਹੋਵੰਦਾ, ਭਲਾ ਹੁੰਦਾ ਹੈ, ਹੁੰਦੇ ਕਰਹਾਲੀ ਸੰਸਾਰ
ਦੁੱਖ ਟੁੱਟਦਾ ਏ ਹਰ ਨਰ ਨਾਰ ਦਾ,
ਦੁੱਖ ਟੁੱਟਦਾ ਹੈ ਹਰ ਨਰ ਨਾਰ ਦਾ।
ਗੁਰਮੁਖ ਸਿੰਘ ਤੇ ਬਲਕਾਰ ਸਿੰਘ ਜੀ, ਜੈ ਰਾਮਦਾਸ ਸਿਫਤ ਤੂੰ ਗਾ ਕੇ। ਮਾੜੀ ਵਿੱਚ ਰੱਬ ਬੋਲਦਾ,
ਕਦੇ ਦੇਖ ਕਰਹਾਲੀ ਵਿੱਚ ਆ ਕੇ,
ਉਹ ਮਾੜੀ ਵਿੱਚ ਰੱਬ ਬੋਲਦਾ।
ਬਹੁਤ ਬਹੁਤ ਧੰਨਵਾਦ ਕਵੀ ਰਾਜਿਆਂ ਦਾ ਤੇ ਬਹੁਤ ਬਹੁਤ ਧੰਨਵਾਦ ਵੀਰ ਪੱਤਰਕਾਰਾਂ ਦਾ, ਕੋਟੀ ਕੋਟ ਸ਼ੁਕਰਾਨਾ।